ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਜਿਹੜੀ ਬੁਰਾਈ ਵੱਧ ਰਹੀ ਹੈ, ਪਖੰਡ ਵੱਧ ਰਿਹਾ ਹੈ, ਕਰਪਸ਼ਨ ਵੱਧ ਰਹੀ ਹੈ, ਧੋਖਾ ਧੜੀ, ਬੇਈਮਾਨੀ, ਠੱਗੀ ਠੋਰੀ, ਇਹਨੂੰ ਸਾਰੇ ਨੂੰ ਇੱਕ ਹੀ ਨਾਂ ਦੇ ਦਿੰਦੇ ਆ, ਬੁਰਾਈ। ਜਿਹੜੀ ਬੁਰਾਈ ਵੱਧ ਰਹੀ ਹੈ, ਚਾਹੇ ਉਹ ਸਮਾਜ ਦੇ ਅੰਦਰ ਹੋਵੇ, ਰਾਜਨੀਤੀ ਦੇ ਅੰਦਰ ਹੋਵੇ ਜਾਂ ਧਰਮ ਨੀਤੀ ਦੇ ਅੰਦਰ ਹੋਵੇ, ਧਾਰਮਿਕ ਰਾਹਾਂ ਦੇ ਉੱਤੇ ਹੋਵੇ, ਉਹ ਬੁਰਾਈ ਵਧਾਉਣ ਵਾਲੇ ਤੇ ਵਧਾ ਰਹੇ ਨੇ। ਜਿਨ੍ਹਾਂ ਦਾ ਕੰਮ ਬੁਰਾਈ ਫੈਲਾਉਣਾ ਹੈ, ਉਹ ਤੇ ਫੈਲਾਉਣਗੇ। ਜਿਨ੍ਹਾਂ ਦਾ ਸੁਭਾਅ ਗੰਦਗੀ ਪਾਉਣਾ ਹੈ, ਉਹ ਤੇ ਪਾਉਣਗੇ। ਪਰ ਕੁਝ ਗੰਦਗੀ ਤੇ ਉਹਨਾਂ ਕਾਰਨ ਪੈਦਾ ਹੋਈ ਜਿਹੜੇ ਗੰਦਗੀ ਪਾਉਣਾ ਚਾਹੁੰਦੇ ਸਨ, ਬੁਰਾਈ ਫੈਲਾਉਣਾ ਚਾਹੁੰਦੇ ਸਨ। ਪਰ ਕੁਝ ਗੰਦਗੀ ਉਹਨਾਂ ਕਾਰਨ ਵੀ ਪੈਦਾ ਹੋਈ ਜਿਹੜੇ ਗੰਦਗੀ ਨੂੰ ਸਾਫ਼ ਕਰਨ ਦਾ ਹੀਆ ਨਹੀਂ ਰੱਖਦੇ। ਬੁਰਾਈ ਵੱਧ ਰਹੀ ਹੈ, ਉਹਨੂੰ ਵੇਖ ਕੇ ਚੁੱਪ ਕਰਕੇ ਉੱਥੋਂ ਨਿਕਲ ਜਾਂਦੇ ਨੇ। ਮੈਂ ਬਾਹਰਲਿਆਂ ਦੇਸ਼ਾਂ ਦੇ ਅੰਦਰ, ਅਮਰੀਕਾ, ਕੈਨੇਡਾ, ਇਹਨਾਂ ਦੇਸ਼ਾਂ ਦੇ ਅੰਦਰ, ਯੂਕੇ ਦੇ ਅੰਦਰ ਵੇਖਿਆ ਕਈਆਂ ਥਾਵਾਂ ਤੇ। ਮੈਂ ਇੱਕ ਵਾਰੀ ਇੱਕ ਗੋਰੀ ਨੂੰ ਪ੍ਰਸ਼ਨ ਵੀ ਕੀਤਾ, ਓਲਡ ਏਜ ਸੀ, ਮੇਰੇ ਤੋਂ ਵੀ ਉਮਰ ਦੀ ਵੱਡੀ ਸੀ, ਸੈਚਰਡੇ ਦਾ ਸਮਾਂ ਸੀ, ਮੈਂ ਸੈਰ ਕਰ ਰਿਹਾ ਸੀ ਔਰ ਮੈਂ ਉਹਨੂੰ ਵੇਖਿਆ ਕਿ ਉਹ ਟਰੈਸ਼ ਚੁੱਕ ਚੁੱਕ ਕੇ ਸੜਕ ਦੇ ਕੰਢਿਆਂ ਦੇ ਉੱਤੇ ਕੋਈ ਕਾਗਜ਼, ਕੋਈ ਬੋਤਲ, ਕੋਈ ਚੀਜ਼, ਉਹਨੂੰ ਚੁੱਕ ਚੁੱਕ ਕੇ ਇੱਕ ਟਰੈਸ਼ ਬੈਗ ਸੀ, ਉਹਦੇ ਵਿੱਚ ਪਾਈ ਜਾ ਰਹੀ ਸੀ। ਤੇ ਮੈਂ ਸਵਾਲ ਕੀਤਾ, ਮੈਂ ਕਿਹਾ, "ਇਹ ਤੇਰੀ ਜੌਬ ਹੈ?" ਉਹ ਕਹਿਣ ਲੱਗੀ, "ਨਹੀਂ।" ਮੈਂ ਕਿਹਾ, "ਫੇਰ?" ਉਹ ਕਹਿੰਦੀ, "ਮੈਂ ਇਸ ਦੇਸ਼ ਦੀ ਸਿਟੀਜ਼ਨ ਹਾਂ ਤੇ ਚੰਗੀ ਸਿਟੀਜ਼ਨ ਹੋਣ ਦੇ ਨਾਤੇ, ਚੰਗੀ ਨਾਗਰਿਕ ਹੋਣ ਦੇ ਨਾਤੇ ਮੇਰੀ ਡਿਊਟੀ ਬਣਦੀ ਹੈ, ਮੇਰਾ ਫਰਜ਼ ਬਣਦਾ ਹੈ ਕਿ ਮੈਂ ਦੇਸ਼ ਨੂੰ ਸਾਫ਼ ਕਰਾਂ, ਜਿੰਨਾ ਮੇਰੇ ਵੱਸ ਵਿੱਚ ਹੈ ਓਨਾ ਤੇ ਮੈਂ ਸਾਫ਼ ਕਰਾਂ। ਉਹ ਕਹਿੰਦੀ, 2 ਦਿਨ ਮੇਰੇ ਕੋਲ ਛੁੱਟੀ ਹੁੰਦੀ ਹੈ, ਸੈਚਰਡੇ, ਸੰਡੇ, ਸ਼ਨੀਵਾਰ ਤੇ ਇਤਵਾਰ। ਉਹ ਦੋਵੇਂ ਦਿਨ, ਐਤਵਾਰ ਤੇ ਸ਼ਨੀਵਾਰ, ਕਹਿੰਦੀ, ਮੈਂ 2 ਘੰਟੇ ਦੀ ਆਪਣੇ ਆਪ ਨੂੰ ਡਿਊਟੀ ਦਿੱਤੀ ਹੈ, ਫਰਜ਼ ਦਿੱਤਾ ਹੈ ਕਿ 2 ਘੰਟੇ ਲਈ ਨਿਕਲਣਾ ਹੈ, ਨਾਲੇ ਮੇਰੀ ਸੈਰ ਹੋ ਜਾਂਦੀ, ਨਾਲੇ ਜੋ ਮੈਨੂੰ ਮਿਲਦਾ ਮੈਂ ਟਰੈਸ਼ ਚੁੱਕ ਕੇ ਪਾ ਲੈਨੀ, ਕਹਿੰਦੀ ਕਿਸੇ ਨੂੰ ਕੁਛ ਨਹੀਂ। ਮੈਂ ਬੜਾ ਖੁਸ਼ ਹੋਇਆ, ਬੜਾ ਪ੍ਰਭਾਵਿਤ ਹੋਇਆ, ਬਹੁਤ ਮੁਤਾਸਰ ਹੋਇਆ ਵੀ ਇਦਾਂ ਦੇ ਲੋਕ ਨੇ ਜੋ ਗੰਦਗੀ ਨੂੰ ਚੁੱਕਦੇ ਨੇ ਤੇ ਇਦਾਂ ਦੇ ਵੀ ਲੋਕ ਨੇ ਜਿਨ੍ਹਾਂ ਨੇ ਉਹ ਬੋਤਲਾਂ ਜਾਂ ਕਾਗਜ਼ ਸੁੱਟੇ ਸਨ, ਗੰਦਗੀ ਪਾਉਂਦੇ ਵੀ ਨੇ। ਉਹ ਤੇ ਮੈਂ ਉਦਾਹਰਨ ਤੁਹਾਡੇ ਸਾਹਮਣੇ ਲਿਆਂਦੀ। ਮਤਲਬ ਇਹ ਹੈ ਵੀ ਧਰਮ ਦੇ ਅੰਦਰ ਪਖੰਡ ਫੈਲਾਉਣਾ, ਰਾਜਨੀਤੀ ਦੇ ਅੰਦਰ ਧਾਂਦਲੀ ਦਾ ਪੈਦਾ ਕਰਨਾ, ਰਿਸ਼ਵਤਖੋਰੀ ਦਾ ਪੈਦਾ ਕਰਨਾ, ਸਮਾਜ ਦੇ ਅੰਦਰ ਬੁਰਾਈ ਦਾ ਪੈਦਾ ਕਰਨਾ। ਕੁਝ ਲੋਕ ਨੇ ਜਿਨ੍ਹਾਂ ਦਾ ਕੰਮ ਹੈ ਇਹ ਕੁਝ ਕਰਨਾ, ਪਰ ਕੁਝ ਲੋਕ ਨੇ ਜੋ ਇਸ ਗੰਦਗੀ ਨੂੰ ਸਾਫ਼ ਕਰਦੇ ਨੇ ਤੇ ਕੁਝ ਲੋਕ ਨੇ ਜਿਹੜੇ ਗੰਦਗੀ ਵੇਖਦੇ ਨੇ, ਉਹ ਨਾ ਫੈਲਾਉਂਦੇ ਨੇ ਤੇ ਨਾ ਸਾਫ਼ ਕਰਦੇ ਨੇ, ਚੁੱਪ ਕਰਕੇ ਗੰਦਗੀ ਦੇ ਕੋਲੋਂ ਨਿਕਲ ਜਾਂਦੇ ਨੇ। ਉਹ ਜਿਹੜੇ ਚੁੱਪ ਕਰਕੇ ਗੰਦਗੀ ਦੇ ਕੋਲੋਂ ਨਿਕਲ ਜਾਂਦੇ ਨੇ, ਬੁਰਾਈ ਦੇ ਕੋਲੋਂ ਨਿਕਲ ਜਾਂਦੇ ਨੇ, ਉਹਨਾਂ ਦਾ ਇੱਕ ਦੋਸ਼ ਤੇ ਹੈ ਕਿ ਉਹਨਾਂ ਨੇ ਗੰਦਗੀ ਵੇਖੀ ਸੀ ਤੇ ਗੰਦਗੀ ਦੇ ਬਾਰੇ ਨਾ ਕਿਸੇ ਨੂੰ ਕਿਹਾ ਹੈ, ਨਾ ਗੰਦਗੀ ਦੇ ਬਾਰੇ ਬੋਲੇ ਨੇ ਤੇ ਨਾ ਗੰਦਗੀ ਨੂੰ ਸਾਫ਼ ਕਰਨ ਦਾ ਯਤਨ ਕੀਤਾ। ਬੁਰਾਈ ਨੂੰ ਮਿਟਾਓਗੇ ਤੇ ਬੁਰਾਈ ਮਿਟੇਗੀ, ਵਰਨਾ ਨਹੀਂ ਮਿਟੇਗੀ।
ਮੈਨੂੰ ਇੱਥੇ ਇੱਕ ਨਾ ਕਿਸੇ ਅਦੀਬ ਦਾ ਬੋਲ ਚੇਤੇ ਆਉਂਦਾ ਹੈ। ਉਹ ਕਹਿੰਦਾ ਹੈ ਵੀ ਅਗਰ ਬੋਲਤਾ ਹੂੰ, ਸੱਚ ਬੋਲਣਾ ਹੈ, ਬੁਰਾਈ ਦੇ ਵਿਰੁੱਧ ਬੋਲਣਾ ਹੈ, अगर बोलता हूँ तो शायद उनको तकलीफ हो, ਜਿਹੜੇ ਬੁਰਾਈ ਫੈਲਾਉਣ ਵਾਲੇ ਨੇ, ਭਾਵੇਂ ਉਹ ਧਰਮ ਦੇ ਅੰਦਰ ਨੇ, ਭਾਵੇਂ ਰਾਜਨੀਤੀ ਦੇ ਅੰਦਰ ਨੇ, ਚਾਹੇ ਸਮਾਜ ਦੇ ਅੰਦਰ ਨੇ। अगर बोलता हूँ तो शायद उनको तकलीफ हो, खामोश रहता हूँ तो नानक से कोताही होती है। ਜੇ ਮੈਂ ਚੁੱਪ ਰਹਿਣਾ ਤੇ ਉਹ ਕਹਿੰਦਾ ਮੈਨੂੰ ਚੰਗਾ ਨਹੀਂ ਲੱਗਦਾ, ਮੈਨੂੰ ਗਵਾਰਾ ਨਹੀਂ। ਕਿਉਂ? ਕਿਉਂਕਿ ਨਾਨਕ ਦੇ ਨਾਲ ਵੀ ਕੁਤਾਹੀ, ਪਾਤਸ਼ਾਹ ਦੇ ਨਾਲ ਵੀ ਕੁਤਾਹੀ ਹੁੰਦੀ ਹੈ। ਉਹਨਾਂ ਦੇ ਬੋਲਾਂ ਦਾ ਮੈਂ ਵਿਰੋਧੀ ਬਣ ਜਾਵਾਂਗਾ ਜੇ ਮੈਂ ਸੱਚ ਨੂੰ ਬੋਲ ਨਾ ਸਕਿਆ। ਤੇ ਜਿੰਨਾ ਬੋਲ ਸਕਦੇ ਹੋ, ਹੈਸੀਅਤ ਦੇ ਅੰਦਰ ਰਹਿ ਕੇ ਬੋਲੋ, ਔਕਾਤ ਦੇ ਵਿੱਚ ਰਹਿ ਕੇ ਬੋਲੋ, ਪਰ ਜ਼ਰੂਰ ਬੋਲੋ। ਜੇ ਨਾ ਬੋਲੇ ਤੇ ਤੁਸੀਂ ਵੀ ਬੁਰਿਆਂ ਦੀ ਕਤਾਰ ਦੇ ਅੰਦਰ ਆਪਣੀ ਗਿਣਤੀ ਕਰਵਾ ਲਓਗੇ। ਰਿਸ਼ਵਤਖੋਰੀ, ਵਿਭਚਾਰੀ ਹੈ। ਕਿਸੇ ਸੜਕ ਦੇ ਉੱਤੇ ਮੰਨ ਲਓ ਲੁੱਟ ਖੋਹ ਹੁੰਦੀ ਹੋਵੇ ਕਿਸੇ ਸੜਕ ਦੇ ਉੱਤੇ, ਤੇ ਚਾਰ ਸੱਜਣ ਪਿੰਡ ਵਾਲੇ ਇਕੱਠੇ ਹੋ ਕੇ ਡੀਸੀ ਦੇ ਕੋਲ ਜਾਂਦੇ ਹੋਣ ਵੀ ਸਾਡੀ ਸੜਕ ਦੇ ਉੱਤੇ ਰੋਜ਼ ਇਦਾਂ ਹਨੇਰੇ ਦੇ ਅੰਦਰ ਲੁੱਟ ਖੋਹ ਹੁੰਦੀ, ਕਿਸੇ ਨਾ ਕਿਸੇ ਬਾਈਕ ਵਾਲੇ ਨੂੰ, ਕਾਰ ਵਾਲੇ ਨੂੰ ਲੁੱਟ ਲਿਆ ਜਾਂਦਾ ਹੈ। ਅੱਛਾ, ਜਾਣ ਵਾਲਿਆਂ ਦੇ ਅੰਦਰ ਤੇ ਤੁਸੀਂ ਜਾ ਸਕਦੇ ਹੋ ਨਾ। ਜੇ ਆਗੂ ਬਣ ਕੇ ਡੀਸੀ ਦੇ ਸਾਹਮਣੇ ਗੱਲ ਕਰਨ ਦੀ ਹੈਸੀਅਤ ਨਹੀਂ ਤੇ ਨਫਰੀ ਤੇ ਵਧਾ ਸਕਦੇ ਹੋ ਨਾ, ਜਾ ਤੇ ਸਕਦੇ ਹੋ ਨਾ। ਮੈਂ ਐਗਜ਼ਾਮਪਲ ਦੇ ਰਿਹਾ, ਤੁਸੀਂ ਸੱਚ ਬੋਲਣ ਵਾਲਿਆਂ ਦੀ ਹਾਮੀ ਤੇ ਭਰ ਸਕਦੇ ਹੋ, ਸੱਚ ਬੋਲਣ ਵਾਲਿਆਂ ਦੇ ਨਾਲ ਜੀ ਤੇ ਕਹਿ ਸਕਦੇ ਹੋ। ਪਰ ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਤੁਹਾਡਾ ਚੁੱਪ ਰਹਿਣਾ ਤੁਹਾਡੀ ਕਾਇਰਤਾ ਦੇ ਅੰਦਰ ਆ ਜਾਂਦਾ ਹੈ। ਤੁਹਾਡਾ ਚੁੱਪ ਰਹਿਣਾ ਬੁਰਾਈ ਨੂੰ ਹੁੰਗਾਰਾ ਦੇ ਜਾਂਦਾ ਹੈ ਵੀ ਬਹੁਤੇ ਲੋਕ ਚੁੱਪ ਨੇ ਤੇ ਆਪਾਂ ਫਿਰ ਹੋਰ ਵੱਧ ਕੇ ਬੁਰਾਈ ਕਿਉਂ ਨਾ ਕਰੀਏ। ਤੁਹਾਡਾ ਚੁੱਪ ਰਹਿਣਾ ਤੁਹਾਡੀ ਕਾਇਰਤਾ ਗਿਣੀ ਜਾਏਗੀ, ਤੁਹਾਡਾ ਚੁੱਪ ਰਹਿਣਾ ਬੁਰਾਈ ਦੀ ਹਮਾਇਤ ਗਿਣੀ ਜਾਏਗੀ। ਜੇ ਕੁਝ ਨਹੀਂ ਕਰ ਸਕਦੇ ਤੇ ਜਿਹੜੇ ਕਰ ਰਹੇ ਨੇ, ਕਮ ਸੇ ਕਮ ਉਹਨਾਂ ਦੇ ਨਾਲ ਖਲੋ ਜਾਓ, ਉਹਨਾਂ ਦੀ ਨਫਰੀ ਵਧਾ ਦਿਓ, ਉਹਨਾਂ ਦੀ ਹਾਂ ਦੇ ਅੰਦਰ ਹਾਂ ਮਿਲਾ ਦਿਓ। ਤੁਹਾਡਾ ਇੰਨਾ ਹੀ ਯੋਗਦਾਨ ਬੜਾ ਹੈ। ਹਾਂ ਬੋਲੋ, ਪਰ ਆਪਣੀ ਹੈਸੀਅਤ ਦੇ ਮੁਤਾਬਕ। ਚਲੋ, ਮੈਂ ਇੱਕ ਗੱਲ ਇੱਥੇ ਹੋਰ ਕਰ ਦੇਣਾ। ਛੋਟੇ ਸਾਹਿਬਜ਼ਾਦਿਆਂ ਦਾ ਕੇਸ ਜਦੋਂ ਸਰਹੰਦ ਦੀ ਕਚਹਿਰੀ ਦੇ ਅੰਦਰ ਸੀ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਮੈਂ ਗੱਲ ਨੂੰ ਬੜੀ ਛੋਟੀ ਕਰਕੇ ਕਹਿ ਰਿਹਾ। 17 ਪ੍ਰਤਿਸ਼ਠਿਤ ਹਸਤੀਆਂ ਬਹਿੰਦੀਆਂ ਨੇ ਸਾਹਿਬਜ਼ਾਦਿਆਂ ਦੇ ਕੇਸ ਦਾ ਫੈਸਲਾ ਕਰਨ ਵਾਸਤੇ। ਇੱਕ ਬੋਲਦਾ ਹੈ ਉਹਨਾਂ 17 ਵਿੱਚੋਂ। ਉਸ ਇੱਕ ਦਾ ਨਾਂ ਤੁਸੀਂ ਅੱਜ ਤੱਕ ਵੀ ਚੇਤਾ ਰੱਖਿਆ ਹੈ। ਉਸ ਇੱਕ ਦੇ ਸ਼ਹਿਰ ਨੂੰ ਤੁਸੀਂ ਅੱਜ ਤੱਕ ਵੀ ਉਜਾੜਿਆ ਨਹੀਂ। ਬੰਦਾ ਬਹਾਦਰ ਜੀ ਆਏ, ਕਹਿੰਦੇ ਨੇ ਲੋਹੇ ਦਾ ਸੁਹਾਗਾ ਮਾਰਿਆ ਸੀ, ਪਰ ਉਹ ਸ਼ਹਿਰ ਨੂੰ ਨਹੀਂ ਉਜਾੜਿਆ ਜਿਹਦਾ ਨਾਮ ਮਲੇਰਕੋਟਲਾ ਹੈ। ਉੱਥੋਂ ਦਾ ਸੀ ਨਵਾਬ, ਉਹਦਾ ਨਾਂ ਸੀ ਸ਼ੇਰ ਮੁਹੰਮਦ ਖਾਨ।
ਉਹਨੇ ਸਿਰਫ ਸੱਚ ਦੀ ਹਮਾਇਤ ਕੀਤੀ ਹੈ, ਸੱਚ ਦਾ ਨਾਅਰਾ ਮਾਰਿਆ, ਹਾਅ ਦਾ ਨਾਅਰਾ ਮਾਰਿਆ। ਉਹਨੇ ਕਿਹਾ ਵੀ ਮੈਂ ਕਹਿਣਾ ਇਹ ਬੱਚੇ ਨੇ, ਛੋਟੇ ਨੇ, ਕੁਰਾਨ ਕਹਿੰਦੀ ਹੈ ਇਹਨਾਂ ਨੂੰ ਮੁਆਫ ਕਰ ਦਿਓ, ਤੇ ਮੈਂ ਵੀ ਕਹਿਣਾ ਇਹਨਾਂ ਨੂੰ ਮੁਆਫ ਕਰ ਦਿਓ। ਸ਼ੇਰ ਮੁਹੰਮਦ ਖਾਨ ਦੇ ਕਹਿਣ ਦੇ ਨਾਲ ਕੋਈ ਅਸਰ ਤੇ ਨਹੀਂ ਹੋਇਆ, ਸਾਹਿਬਜ਼ਾਦੇ ਰਿਹਾਅ ਤੇ ਨਹੀਂ ਹੋਏ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਹੈ, ਪਰ ਸ਼ੇਰ ਮੁਹੰਮਦ ਖਾਨ ਦੀ ਇੱਜ਼ਤ ਤੇ ਬਣ ਗਈ ਨਾ। ਸਿਰਫ ਸੱਚ ਬੋਲਿਆ ਹੈ। ਭਰਾਓ, ਧਰਮ ਦੇ ਅੰਦਰ ਜਿੰਨਾ ਪਖੰਡ ਚੱਲ ਰਿਹਾ ਹੈ, ਧਰਮ ਦੇ ਅੰਦਰ ਜਿੰਨਾ ਡੇਰਾਵਾਦ ਚੱਲ ਰਿਹਾ ਹੈ, ਅਕਾਲ ਤਖਤ ਤੱਕ ਸਾਰੀ ਤਸਵੀਰ ਤੁਹਾਡੇ ਸਾਹਮਣੇ, ਮੈਨੂੰ ਕਹਿਣ ਦੀ ਲੋੜ ਨਹੀਂ। ਸੱਚ ਤੇ ਬੋਲੋ, ਜੇ ਕੁਝ ਨਹੀਂ ਕਰ ਸਕਦੇ ਸੱਚ ਤੇ ਬੋਲੋ। ਸੱਚ ਤੋਂ ਭੱਜੋ ਨਾ, ਨਹੀਂ ਤੇ ਪਛਤਾਉਣਾ ਪਏਗਾ। ਗੁਰੂਆਂ ਬਾਰੇ ਕਹਿ ਦੇਣਾ ਤੇ ਬੜਾ ਸੌਖਾ ਹੈ ਕਿ ਉਹ ਬੜੇ ਯੋਧੇ ਸਨ, ਬੜੇ ਬਹਾਦਰ ਸਨ, ਪਰ ਜੇ ਉਦਾਂ ਦੇ ਨਹੀਂ, ਬੋਲਣ ਵਾਲੇ ਨਹੀਂ, ਕਮ ਸੇ ਕਮ ਨਾਲ ਤੇ ਖਲੋ ਜਿਆ ਕਰੋ ਸੱਚ ਬੋਲਣ ਵਾਲਿਆਂ ਦੇ। ਇੱਜ਼ਤਾਂ ਲੁਟਾ ਰਹੇ ਹੋ, ਧਨ ਲੁਟਾ ਰਹੇ ਹੋ, ਡੇਰਿਆਂ ਤੋਂ ਮਾਲ ਮੱਤਾ ਲੁਟਾ ਰਹੇ ਹੋ ਤੇ ਡੇਰੇ ਵਾਲਿਆਂ ਦੀ ਹਾਮੀ ਭਰ ਰਹੇ ਹੋ। ਕਿੱਦਾਂ ਦੇ ਬੰਦੇ ਹੋ ਤੁਸੀਂ? ਗੁਰੂਆਂ ਦੇ ਵਿਰੋਧ ਵਿੱਚ ਭੁਗਤ ਰਹੇ ਹੋ, ਗੁਰਮਤਿ ਦੇ ਵਿਰੋਧ ਵਿੱਚ ਭੁਗਤ ਰਹੇ ਹੋ। ਲੁੱਟਣ ਵਾਲੇ ਨੇ ਅੱਜ ਦੂਜੇ ਨੂੰ ਲੁੱਟਿਆ, ਕੱਲ੍ਹ ਨੂੰ ਤੁਹਾਨੂੰ ਵੀ ਲੁੱਟੇਗਾ, ਤੁਹਾਡੀ ਵੀ ਵਾਰੀ ਆਏਗੀ। ਇਹ ਨਾ ਵੇਖੋ ਕਿ ਉਹ ਲੁੱਟਿਆ ਗਿਆ ਤੇ ਕੱਲ੍ਹ ਨੂੰ ਵਾਰੀ ਮੇਰੀ ਨਹੀਂ ਆਉਣੀ, ਤੇਰੀ ਵਾਰੀ ਵੀ ਆ ਸਕਦੀ ਹੈ। ਤੋ ਮੈਂ ਅਖੀਰ ਤੇ ਇੱਕ ਗੱਲ ਫੇਰ ਕਹਿਣਾ ਹੈ ਵੀ ਸੂਰਜ ਨਾ ਬਣ ਸਕੋ ਤੋ ਸ਼ਮ੍ਹਾ ਰਾਹ ਗੁਜ਼ਰ ਸਹੀ। ਅਗਰ ਸੂਰਜ ਨਹੀਂ ਤੇ ਕਿਸੇ ਦੇ ਰਾਹ ਦਾ ਛੋਟਾ ਜਿਹਾ ਜੁਗਨੂ ਹੀ ਬਣ ਜਾਓ। ਸੂਰਜ ਨਾ ਬਣ ਸਕੋ ਤੋ ਸ਼ਮ੍ਹਾ, ਸ਼ਮ੍ਹਾ ਕਹਿੰਦੇ ਨੇ ਅੱਗ ਨੂੰ, ਸ਼ਮ੍ਹਾ ਰਾਹ ਗੁਜ਼ਰ ਹੀ ਸਹੀ। ਜਾਣ ਵਾਲੇ ਦੇ ਰਾਹ ਦੇ ਅੰਦਰ ਛੋਟੀ ਜਿਹੀ ਸ਼ਮ੍ਹਾ ਹੀ ਬਣ ਜਾਓ, ਚਿੰਗਾਰੀ ਬਣ ਜਾਓ, ਉਹ ਥੋੜ੍ਹਾ ਜਿਹਾ ਰਾਹ ਵੇਖ ਸਕੇ ਤੁਹਾਡੇ ਕਾਰਨ। जीने का इस जहां में कोई मुद्दा तो हो। ਲੋਕਾਂ ਦੇ ਅੰਦਰ ਰਹਿਣ ਦਾ, ਜਹਾਨ ਦੇ ਅੰਦਰ ਰਹਿਣ ਦਾ ਕੋਈ ਤੁਹਾਡਾ ਮੁੱਦਾ ਤੇ ਹੋਵੇ। ਬਗੈਰ ਮੁੱਦੇ ਤੋਂ ਜ਼ਿੰਦਗੀ ਗੁਜ਼ਾਰ ਕੇ ਚਲੇ ਜਾਣਾ ਕਾਹਦੀ ਜ਼ਿੰਦਗੀ ਹੈ? ਤੋ ਖੈਰ, ਸੱਚ ਨੂੰ ਬੋਲੋ, ਸੱਚ ਦੀ ਹਾਮੀ ਭਰੋ, ਇਹਦੇ ਵਿੱਚ ਹੀ ਲਾਭ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।